ਅੱਜ ਜੋ ਜਥੇਬੰਦੀਆਂ ਵੱਲੋਂ ਟਰੈਕਟਰ ਮਾਰਚ ਦਾ ਹੁਕਮ ਦਿੱਤਾ ਗਿਆ ਕਾਰਪੋਰੇਟੀਆਂ ਦੀਆਂ ਨੀਤੀਆਂ ਦੇ ਖਿਲਾਫ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਤੇ ਜਿਹੜਾ ਸਾਡੀਆਂ ਸਰਕਾਰਾਂ ਜਿਹੜੀਆਂ ਚਿੱਪ ਵਾਲੇ ਮੀਟਰ ਲਾ ਰਹੀਆਂ ਇਹਨਾਂ ਸਾਰੇ ਮੁੱਦਿਆਂ ਦੇ ਖਿਲਾਫ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਟਰੈਕਟਰ ਮਾਰਚ ਕੀਤਾ ਗਿਆ ਉਸ ਮੁੱਦੇ ਨੂੰ ਲੈ ਕੇ ਅਸੀਂ 3 ਜੂਨ ਜਿਹੜੇ ਇਕੱਠੇ ਹੋ ਕੇ ਇਹ ਰੋਡ ਮਾਰਚ ਕੀਤਾ ਤੇ ਸਾਰੇ ਕਾਰਡੀਆਂ ਸ਼ਹਿਰ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰਕੇ ਆਏ ਹਾਂ ਇਹ ਲੋਕਾਂ ਨੇ ਵੱਡਾ ਹੰਗਾਰਾ ਦਿੱਤਾ ਹੈ ਹੱਥ ਖੜੇ ਕਰਕੇ ਲੋਕਾਂ ਨੇ ਸਵਾਗਤ ਕੀਤਾ ਅਸੀਂ ਮੰਨਦੇ ਆ ਕਿ ਹਰ ਬੰਦਾ ਆਪਣਾ ਕਾਰੋਬਾਰ ਚਲਾਉਂਦਿਆ ਹੋਇਆ ਹੱਥ ਥੇਰਿਆ ਵਾ ਇਸ ਕਰਕੇ ਅਸੀਂ ਇਹ ਗੁੰਗੀ ਬੋਲੀ ਸਰਕਾਰ ਨੂੰ ਕਹਿੰਨੇ ਆ ਕਿ ਇਹ ਆਪਣੀਆਂ ਨੀਤੀਆਂ ਵਾਪਸ ਲੈ ਜਾਵੇ ਇਹ ਜਿਹੜੇ ਚਿਪ ਵਾਲੇ ਮਿਸਟਰ ਆ ਅਸੀਂ ਇਹਨਾਂ ਦਾ ਵੀ ਵਿਰੋਧ ਕਰਦੇ ਆ ਕਿਸੇ ਵੀ ਤਾਕਤ ਦੇ ਉੱਤੇ ਅਸੀਂ ਚਿਪ ਵਾਲੇ ਮੀਟਰ ਨਹੀਂ ਲੱਗਣ ਦੇਵਾਂਗੇ ਅਸੀਂ ਬਿਜਲੀ ਫ੍ਰੀ ਨਹੀਂ ਚਾਹੁੰਦੇ ਅਸੀਂ ਉਹਦਾ 2 ਰੁਪਏ 3 ਰੁਪਏ ਝੋਟ ਦਾ ਭਿੰਨ ਦੇਣ ਨੂੰ ਤਿਆਰ ਆ ਔਰ ਜ਼ਮੀਨਾਂ ਤੇ ਜਿਹੜਾ ਹਮਲਾ ਕਰ ਰਹੀ ਆ ਸਰਕਾਰ ਕੌਡੀਆਂ ਦੇ ਭਾਵ ਸਾਡੀ ਜ਼ਮੀਨ ਜਿਹੜੀ ਆਕਾਰ ਪ੍ਰਵੇਸ਼ ਨੂੰ ਦੇ ਰਹੀ ਆ ਉਹਦੀ ਸਖਤ ਵਿਰੋਧਤਾ ਕਰਾਂਗੇ ਆਪਣੇ ਮੁਲਾਜ਼ਮ ਆਪਣੇ ਦੁਕਾਨਦਾਰ ਆਪਣਾ ਛੋਟਾ ਰੇੜੀ ਫੜੀ ਵਾਲਾ ਭਾਈਚਾਰੇ ਨੂੰ ਸਾਰੇ ਨੂੰ ਨਾਲ ਲੈ ਕੇ ਅਸੀਂ ਇਹ ਸਰਕਾਰ ਦਾ ਵਿਰੋਧ ਕਰਾਂਗੇ ਸਾਰੀ ਆਈ ਹੋਈ ਸੰਗਤ ਦਾ ਧੰਨਵਾਦ ਕਰਦੇ ਆ ਜੋ ਸਾਡੇ ਆਗੂਆਂ ਨੇ ਫੈਸਲਾ ਲਿਆ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਚੜ੍ਹਦੀ ਕਲਾ ਦੇ ਨਾਲ ਛੋਟਾ ਸਹਿਯੋਗ ਦਿੱਤਾ ਲੋਕਾਂ ਨੇ ਸਾਰੀ ਸੰਗਤ ਦਾ ਧੰਨਵਾਦ ਇਸੇ ਤਰ੍ਹਾਂ ਅਗਲੇ ਹੁਕਮਾਂ ਨੂੰ ਅਸੀਂ ਪਾਨਣਾ ਕਰਕੇ ਲੋਕਾਂ ਦੇ ਵਿੱਚ ਲਹਿਰ ਨੂੰ ਅੱਗੇ ਲੈ ਕੇ ਜਾਵਾਂਗੇ ਜੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ